ਤੇ ਲਾ ਲਓ ਵੀ ਪੱਚੀ ਕਿੱਲਿਆਂ ਦਾ ਪਹਿਲਾਂ ਚਾਰ ਪਾਇਆ ਆਪਾਂ ਨੇ, ਤੇ ਉਹ ਪਿੱਟ ਆਪਾਂ ਨੇ ਜਲਦੀ ਖੋਲ੍ਹਣਾ ਸੀ, ਹਫ਼ਤੇ ਦੇ ਵਿੱਚ ਵਿੱਚ ਹੀ ਖੋਲ੍ਹਿਆ, ਤੇ ਉਹਦੇ ਵਿੱਚ ਪਸ਼ੂਆਂ ਦਾ ਬਿਲਕੁਲ ਵਧੀਆ ਇਨਟੇਕ ਹੋਇਆ ਤੇ ਕੋਈ ਉੱਲੀ ਦੀ ਕੋਈ ਸ਼ਿਕਾਇਤ ਨਹੀਂ ਹੋਈ।
ਠੀਕ ਹੈ। ਠੀਕ ਹੈ। ਠੀਕ ਹੈ।
ਦੇਖ ਲਓ, ਤੁਸੀਂ ਆਪ ਵੀ ਦੇਖ ਸਕਦੇ ਹੋ।
ਠੀਕ ਹੈ। ਠੀਕ ਹੈ।
ਤੇ ਇਨਟੇਕ ਮਾਨ ਡੇਅਰੀ ਫਾਰਮ ਸਾਡਾ ਫਾਰਮ ਹੈ, ਤੇ ਸਾਨੂੰ ਲਗਭਗ ਹੋ ਗਏ ਪੰਦਰਾਂ ਸੋਲਾਂ ਸਾਲ ਹੋ ਗਏ ਤੇ silage ਵੀ ਪਾਉਂਦਿਆਂ ਨੂੰ ਤੇ ਫਾਰਮ ਕਰਦਿਆਂ ਨੂੰ।
ਠੀਕ ਠੀਕ ਹੈ ਬਾਈ। ਠੀਕ ਹੈ।
ਦੀ ਸਪਰੇਅ ਨਾਲ ਆਪਣੇ ਫਾਰਮ ਦੇ ਵਿੱਚ ਨਾ ਜਿਹੜੀ ਮਸਟੈਟਸ ਦੀ ਪ੍ਰੋਬਲਮ ਉਹ ਵੀ ਲਾ ਲਓ ਵੀ ਨੱਬੇ ਪਰਸੈਂਟ ਕਵਰ ਹੋਈ ਆ।
ਅੱਛਾ।
ਹਾਂਜੀ, ਕਿਉਂਕਿ ਜਦੋਂ ਸਾਈਲੇ ਦੇ ਵਿੱਚ ਆਪਾਂ ਨੂੰ ਉੱਲੀ ਨਹੀਂ ਗਈ ਤਾਂ ਮਸਟੈਟਸ ਦਾ ਕਾਰਨ ਯਾਨੀ ਕਿ ਖਤਮ ਹੀ ਹੋ ਗਿਆ, ਨੱਬੇ ਪਰਸੈਂਟ ਐਂਟੀਬਾਇਓਟਿਕ ਦਾ ਖਤਮ ਹੀ ਕਰਤਾ ਆਪਾਂ ਨੇ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ,
ਮੰਨ ਲਓ ਵੀ ਇਹ ਸੋਹਣਾ ਰਿਜ਼ਲਟ ਤੁਹਾਨੂੰ ਦੇਖਣ ਨੂੰ ਮਿਲਿਆਗਾ।
ਬਹੁਤ ਬਹੁਤ ਜ਼ਿਆਦਾ। ਹਾਂਜੀ, ਆਪਾਂ ਜੀ ਲਗਭਗ ਪੰਜਾਹ ਤੋਂ ਸੱਠ ਕਿੱਲਿਆਂ ਦਾ silage ਪਾਉਂਦੇ ਆ, ਸਾਰੇ ਯਾਨੀ ਕਿ silage ਦੇ ਵਿੱਚ ਇਹੀ ਯੂਜ਼ ਕਰਿਆ, ਤੇ ਪਿਛਲਾ ਜਿਹੜਾ ਉਹ ਖੋਲ੍ਹਿਆ ਉਹਦੇ ਵਿੱਚ ਬਿਲਕੁਲ ਵੀ ਉੱਲੀ ਨਹੀਂ ਆਈ।
ਤੇ ਠੀਕ ਹੈ। ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਇੱਕ ਹੋਰ ਨਵੇਂ ਕਿਸਾਨ ਨਾਲ ਤੁਹਾਡੀ ਗੱਲਬਾਤ ਕਰਾਉਣ ਜਾ ਰਹੇ ਹਾਂ। ਚਾਰ ਦਾ ਸੀਜ਼ਨ ਹੈ ਜਿਹੜਾ ਇਹ ਚੱਲੀ ਜਾਂਦਾ ਹੈਗਾ। ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਚਾਰ ਆਪਣਾ ਬਹੁਤ ਮਾਤਰਾ ਦੇ ਵਿੱਚ ਖਰਾਬ ਹੋ ਜਾਂਦਾ ਹੈਗਾ। ਉਹਦੀ ਸੰਭਾਲ ਕਿਵੇਂ ਕਰਨੀ ਹੈ, ਇਹੋ ਜਿਹੀ ਚੀਜ਼ ਕੀ ਵਰਤੀ ਹੈ ਜਿਹਦੀ ਉਹਦੀ ਸੰਭਾਲ ਹੋ ਜੇ, ਕਿ ਇਹਨਾਂ ਨੇ ਐਸੀ ਚੀਜ਼ ਕੀ ਵਰਤ ਲਈ ਜਿਹੜਾ ਇਹਨਾਂ ਨੂੰ ਚਾਰ ਦਾ ਰਿਜ਼ਲਟ ਦੁੱਗਣਾ ਮਿਲ ਗਿਆ ਤੇ ਫਾਰਮ ਦੇ ਵਿੱਚ ਬਹੁਤ ਸਾਰਾ ਸੁਧਾਰ ਆਇਆ।
ਅਸੀਂ ਪਿੰਡ ਸਤੌਜ ਦੇ ਰਹਿਣ ਵਾਲੇ ਹਾਂ, ਮਾਨ ਡੇਅਰੀ ਫਾਰਮ ਸਾਡਾ ਫਾਰਮ ਹੈ, ਤੇ ਸਾਨੂੰ ਲਗਭਗ ਹੋ ਗਏ ਪੰਦਰਾਂ ਸੋਲਾਂ ਸਾਲ ਹੋ ਗਏ ਤੇ silage ਵੀ ਪਾਉਂਦਿਆਂ ਨੂੰ ਤੇ ਫਾਰਮ ਕਰਦਿਆਂ ਨੂੰ।
ਠੀਕ ਠੀਕ ਹੈ ਬਾਈ। ਠੀਕ ਹੈ।
ਆਪਣੇ ਕੋਲੇ ਲਗਭਗ ਸੌ ਐਨੀਮਲ ਹੈਗਾ ਸਾਰਾ ਜੀ।
ਸੌ ਐਨੀਮਲ ਹੈਗਾ। ਤੇ ਬਾਈ ਜੀ ਗੱਲ ਕਰੀਏ ਹੁਣ ਆਪਾਂ ਚਾਰ ਦੀ, ਤੇ ਅਸੀਂ ਬਹੁਤ ਸਾਰੀਆਂ ਵੀਡੀਓ ਬਣਾਈਆਂ ਸੀਗੀਆਂ ਚਾਰ ਦੇ ਉੱਤੇ, ਜਿਵੇਂ ਰੈੱਡ ਪੈਪ ਦੇ ਨਾਂ ਦਾ ਇੱਕ ਪ੍ਰੋਡਕਟ ਆਉਂਦਾ ਗਾ ਜਿਹੜਾ ਔਰਗੈਨਿਕ ਹੈਗਾ ਤੇ ਹਰਬਲ ਦਾ ਪ੍ਰੋਡਕਟ ਹੈਗਾ।
ਹਾਂਜੀ ਹਾਂਜੀ,
ਤੇ ਬਾਈ ਜੀ ਤੁਸੀਂ ਨੇ ਉਹ ਵੀਡੀਓ ਸਾਡੀ ਵੀਡੀਓ ਦੇਖ ਕੇ ਵਰਤਿਆ ਜਾਂ ਤੁਸੀਂ ਉਹਨੂੰ ਪਹਿਲਾਂ ਵਰਤ ਰਹੇ ਸੀ, ਤੁਹਾਨੂੰ ਕੀ ਫਾਇਦਾ ਮਿਲਿਆ ਉਹ?
ਅਸੀਂ ਪਹਿਲਾਂ ਵੀ ਵਰਤ ਰਹੇ ਹਾਂ ਜੀ ਇਹ, ਤੇ ਲਾ ਲਓ ਵੀ ਪੱਚੀ ਕਿੱਲਿਆਂ ਦਾ ਪਹਿਲਾਂ ਚਾਰ ਪਾਇਆ ਆਪਾਂ ਨੇ, ਤੇ ਉਹ ਪਿੱਟ ਆਪਾਂ ਨੇ ਜਲਦੀ ਖੋਲ੍ਹਣਾ ਸੀ, ਹਫ਼ਤੇ ਦੇ ਵਿੱਚ ਵਿੱਚ ਹੀ ਖੋਲ੍ਹਿਆ, ਤੇ ਉਹਦੇ ਵਿੱਚ ਪਸ਼ੂਆਂ ਦਾ ਬਿਲਕੁਲ ਵਧੀਆ ਇਨਟੇਕ ਹੋਇਆ ਤੇ ਕੋਈ ਉੱਲੀ ਦੀ ਕੋਈ ਸ਼ਿਕਾਇਤ ਨਹੀਂ ਹੋਈ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਦੇਖ ਲਓ, ਤੁਸੀਂ ਆਪ ਵੀ ਦੇਖ ਸਕਦੇ ਹੋ।
ਠੀਕ ਹੈ। ਠੀਕ ਹੈ।
ਤੇ ਇਨਟੇਕ ਪੂਰੀ ਫੁੱਲ ਹੋਈ ਆ ਪਸ਼ੂਆਂ ਦੀ, ਤੇ ਖਾਣ ਦੇ ਵਿੱਚ ਕੋਈ ਦਿੱਕਤ ਨਹੀਂ ਆਈ।
ਠੀਕ ਹੈ। ਠੀਕ ਹੈ।
ਤੇ ਲਾ ਲਓ ਵੀ ਜਦੋਂ ਇਹ ਰੈੱਡ ਪੈਚ ਦੀ ਸਪਰੇਅ ਨਾਲ ਆਪਣੇ ਫਾਰਮ ਦੇ ਵਿੱਚ ਨਾ ਜਿਹੜੀ ਮਸਟੈਟਸ ਦੀ ਪ੍ਰੋਬਲਮ ਉਹ ਵੀ ਲਾ ਲਓ ਵੀ ਨੱਬੇ ਪਰਸੈਂਟ ਕਵਰ ਹੋਈ ਆ।
ਅੱਛਾ।
ਹਾਂਜੀ, ਕਿਉਂਕਿ ਜਦੋਂ ਸਾਈਲੇ ਦੇ ਵਿੱਚ ਆਪਾਂ ਨੂੰ ਉੱਲੀ ਨਹੀਂ ਗਈ ਤਾਂ ਮਸਟੈਟਸ ਦਾ ਕਾਰਨ ਯਾਨੀ ਕਿ ਖਤਮ ਹੀ ਹੋ ਗਿਆ, ਨੱਬੇ ਪਰਸੈਂਟ ਐਂਟੀਬਾਇਓਟਿਕ ਦਾ ਖਤਮ ਹੀ ਕਰਤਾ ਆਪਾਂ ਨੇ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ,
ਮੰਨ ਲਓ ਵੀ ਇਹ ਸੋਹਣਾ ਰਿਜ਼ਲਟ ਤੁਹਾਨੂੰ ਦੇਖਣ ਨੂੰ ਮਿਲਿਆਗਾ।
ਬਹੁਤ ਬਹੁਤ ਜ਼ਿਆਦਾ। ਹਾਂਜੀ
ਤੇ ਤੁਹਾਡਾ ਵਿਸ਼ਵਾਸ ਇਸੇ ਗੱਲ ਤੋਂ ਹੀ ਬਣਿਆ ਸੀਗਾ ਵੀ ਆਪਣੇ ਦਵਾਈਆਂ ਇਹ ਮਸਟੈਟਸ ਵਾਸਤੇ ਵਰਤਦੇ ਸੀਗੇ, ਉਹ ਇਹਨਾਂ ਦਾ ਫਾਇਦਾ ਹੋਇਆ।
ਹਾਂਜੀ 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 ਪਰਸੈਂਟ ਰਹਿ ਗਿਆ।
ਮੰਨ ਲਓ ਤੁਸੀਂ ਚਾਰ ਤੋਂ ਪੰਜ ਹਜ਼ਾਰ ਰੁਪਏ ਦੀ ਦਵਾਈ ਹੈ ਜਿਹੜੀ ਉਹ ਪੰਦਰਾਂ ਵੀਹ ਦਿਨਾਂ ਦੀ ਲੱਗ ਜਾਂਦੀ ਸੀ, ਉਹ ਇਹਨਾਂ ਦੀ ਬਚ ਗਈ ਰੈੱਡ ਫੈਥ ਪਾਉਣ ਨਾਲ ਸਿਰਫ।
ਹਾਂਜੀ ਹਾਂਜੀ, ਲੱਗ ਜਾਂਦੀ। ਹਾਂਜੀ, ਸਭ ਤੋਂ ਮੇਨ ਗੱਲ ਇਨਟੇਕ ਦੀ ਹੁੰਦੀ ਹੈ, ਜਦੋਂ ਐਨੀਮਲ ਇਨਟੇਕ ਵਧੂਗਾ ਤਾਂ ਦੁੱਧ ਦਾ ਤੇ ਉਹਦਾ ਬੀ ਸੀ ਐਸ ਸਾਰਾ ਕੁਝ ਮੇਨਟੇਨ ਹੋਊਗਾ।
ਠੀਕ ਹੈ।
ਹਾਂਜੀ, ਇਹ ਜ਼ਿਆਦਾ ਮੇਨ ਕਾਰਨ ਹੀ ਰੀੜ੍ਹ ਦੀ ਹੱਡੀ ਮੰਨ ਕੇ ਚੱਲੋ ਇਨਟੇਕ ਆ।
ਠੀਕ ਹੈ।
ਜਿੰਨਾ ਇਨਟੇਕ ਕਰੂ ਪਸ਼ੂ ਓਨਾ ਹੀ ਉਹਨੂੰ ਗਰੋਥ ਮਿਲੂ, ਦੁੱਧ ਵੀ ਓਨਾ ਹੀ ਮਿਲੂ, ਬੀ ਸੀ ਐਸ ਵੀ ਨਹੀਂ ਤੋੜੂਗਾ।
ਠੀਕ ਹੈ।
ਇਹ ਸਾਰੇ ਫੰਡੇ ਹੀ ਸਾਰਾ ਇਨਟੇਕ ਦਾ ਜੀ।
ਠੀਕ ਹੈ। ਠੀਕ ਹੈ। ਤੇ ਕਿੰਨੇ ਕਿੱਲਿਆਂ ਦਾ ਅਚਾਰ ਪਾਉਂਦੇ ਆ ਬਈ ਟੋਟਲ ਆਪਾਂ?
ਆਪਾਂ ਜੀ ਲਗਭਗ ਪੰਜਾਹ ਤੋਂ ਸੱਠ ਕਿੱਲਿਆਂ ਦਾ silage ਪਾਉਂਦੇ ਆ ਸਾਰੇ, ਯਾਨੀ ਕਿ silage ਦੇ ਵਿੱਚ ਇਹ ਯੂਜ਼ ਕਰਿਆ।
ਠੀਕ ਹੈ।
ਤੇ ਪਿਛਲਾ ਜਿਹੜਾ ਉਹ ਖੋਲਿਆ, ਉਹਦੇ ਵਿੱਚ ਬਿਲਕੁਲ ਵੀ ਉੱਲੀ ਨਹੀਂ ਆਈ।
ਬਾਕੀ ਬਾਈ ਅੱਜ ਜਿਹੜਾ ਆਪਾਂ ਅਚਾਰ ਪਾ ਰਹੇ ਹਾਂ, ਅੱਜ ਵੀ ਤੁਸੀਂ ਮੈਂ ਦੇਖਿਆ ਜਿਵੇਂ ਢੋਲੀਆਂ ਲਾ ਰਹੇ ਨੇਗੇ ਤੇ ਉਹਦਾ ਉਹਦੇ ਤੇ ਵੀ ਕਰ ਰਹੇ ਆਂਗੇ, ਤੇ ਕੀ ਚੀਜ਼ ਹੈ ਇਹ ਰੈੱਡ ਪੈਥ ਹੈ ਜਿਹੜਾ?
ਹਾਂਜੀ ਹਾਂਜੀ। ਨਾ ਨਾ, ਨਹੀਂ, ਜ਼ਹਿਰ ਨਹੀਂ ਹੈਗੀ ਇਹ।
ਠੀਕ ਹੈ।
ਇਹ ਤਾਂ ਇੱਕ ਪ੍ਰੋਡਕਟ ਹੈ ਔਰਗੈਨਿਕ।
ਕਿਸਾਨ ਭਰਾਵੋ, ਜਿਹੜਾ ਇਹ ਮੱਕੀ ਦਾ ਅਚਾਰ ਹੈਗਾ, ਇਹਨੂੰ ਇਸ ਵਾਰ ਜੇ ਆਪਾਂ ਅਚਾਰ ਦੀ ਗੱਲ ਕਰੀਏ, ਅਚਾਰ ਪਾਉਣਾ ਜਿਹੜਾ ਇਸ ਵਾਰ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਤੁਸੀਂ ਵੀਡੀਓ ਵੀ ਬਹੁਤ ਦੇਖੀਆਂ ਨੇਗੀਆਂ ਵੀ ਇਹ ਵੀ ਔਖਾ ਕੰਮ ਬਹੁਤ ਆ, ਅਚਾਰ ਨੂੰ ਪਾਉਣਾ ਵੀ ਇਸ ਵਾਰ ਔਖਾ ਰਿਹਾ ਤੇ ਉਹਨੂੰ ਸੰਭਾਲਣਾ ਉਹ ਤੋਂ ਵੀ ਜ਼ਿਆਦਾ ਔਖਾ ਗਾ।
ਉਹ ਤੋਂ ਵੀ ਜ਼ਿਆਦਾ ਔਖਾ ਰਿਹਾ।
ਠੀਕ ਹੈ। ਬਾਕੀ ਪਸ਼ੂਆਂ ਨੂੰ ਖਵਾਉਣਾ ਵੀ ਉਹ ਵੀ ਇੱਕ ਤਰੀਕਾ ਹੁੰਦਾ ਗਾ, ਢੰਗ ਹੁੰਦਾ ਗਾ। ਆਪਾਂ ਦੇਖੋ ਦੇਖ ਕੋਈ ਵੀ ਚੀਜ਼ ਨਾ ਕਰਿਆ ਕਰੀਏ, ਆਪਾਂ ਇੱਕ ਜਿਹੜੀ ਉਹਦੀ ਨੌਲੇਜ ਆ, ਬੇਸਿਕ ਨੌਲੇਜ ਆ, ਉਹ ਇਕੱਠੀ ਕਰਕੇ ਤਾਂ ਹੀ ਉਹ ਚੀਜ਼ ਵਰਤਿਆ ਕਰੀਏ। ਲਾਸਟ ਗੱਲ ਕਰੂੰਗਾ ਕਿਸਾਨ ਭਰਾਵੋ, ਜਿਹੜੇ ਕਿਸਾਨ ਭਰਾਵਾਂ ਨੇ ਅਚਾਰ ਪਾ ਲਿਆ, ਮੰਨ ਲਓ ਉਹਨਾਂ ਨੂੰ ਇਹ ਵੀਡੀਓ ਨਹੀਂ ਪਤਾ ਲੱਗੀ, ਨਹੀਂ ਲੱਗਿਆ ਵੀ ਆਪਾਂ ਨੇ ਅਚਾਰ ਪਾ ਲਿਆ, ਕਿਉਂਕਿ ਬਹੁਤ ਸਾਰੀਆਂ ਮਾਰਕੀਟ ਦੇ ਵਿੱਚ ਹੋਰ ਚੀਜ਼ਾਂ ਵੀ ਨੇ, ਉਹ ਵੀ ਪਾ ਲਈਆਂ।
ਹੂੰ।
ਜੇ ਤੁਹਾਡੇ ਅਚਾਰ ਤੇ ਉੱਲੀ ਲੱਗ ਜਾਂਦੀ ਹੈ ਕਿਸੇ ਕਾਰਨ ਕਰਕੇ, ਤੁਹਾਡਾ ਅਚਾਰ ਖਰਾਬ ਹੋ ਜਾਂਦਾ, ਕਿਉਂਕਿ ਫਤਿਹਗੜ੍ਹ ਸਾਹਿਬ ਤੋਂ ਭਰਾ ਸੀਗੇ ਜਿੰਨਾ ਪਾ ਲਿਆ ਸੀ ਜਾਂ ਛੇਤੀ ਖੋਲ੍ਹ ਲਿਆ ਉਹਨਾਂ ਨੇ, ਪਰ ਉਹਨਾਂ ਦੇ ਅਚਾਰ ਦੇ ਵਿੱਚ ਉੱਲੀ ਲੱਗ ਗਈ। ਚੀਜ਼ ਪਚਾਈ ਹੋਣ ਕਰਕੇ ਬਕਾਇਦਾ ਦੱਸ ਰਹੇ ਸੀਗੇ, ਉਹਨਾਂ ਦਾ ਘੱਟ ਤੋਂ ਘੱਟ ਵੀਹ ਕਿੱਲਿਆਂ ਦਾ ਅਚਾਰ ਸੀਗਾ, ਉਹ ਕਹਿੰਦੇ ਖਰਾਬ ਵਾਂਗੂ ਹੋ ਗਿਆ, ਉੱਪਰ ਉੱਲੀ ਆ ਗਈ। ਤੇ ਆਪਾਂ ਨੂੰ ਉਹਨਾਂ ਨੂੰ ਇਹ ਸਪਰੇਅ, ਇਹ ਰੈੱਡ ਪੈਥ ਪਹੁੰਚਾਇਆ ਤੇ ਕਿਸਾਨ ਭਰਾ ਨੇ ਫੋਨ ਕਰਕੇ ਦੱਸਿਆ ਵੀ ਮੈਨੂੰ ਘੱਟ ਤੋਂ ਘੱਟ ਵੀ ਸੱਤਰ ਪਰਸੈਂਟ ਆ ਜਿਹੜਾ ਉਹ ਫਾਇਦਾ ਜਿਹੜਾ ਉਹ ਸਾਹਮਣੇ ਆ ਗਿਆ। ਜਿੰਨਾ ਕਿਸਾਨ ਭਰਾਵਾਂ ਨੇ ਹਜੇ ਵੀ ਅਚਾਰ ਪਾ ਲਿਆ, ਇਹ ਚੀਜ਼ ਨਹੀਂ ਵਰਤੀ, ਜੇ ਤੁਹਾਡਾ ਅਚਾਰ ਖਰਾਬ ਹੁੰਦਾ, ਉੱਲੀ ਆ ਜਾਂਦੀ ਹੈ ਜਾਂ ਕੁਝ ਹੋਰ ਦਿੱਕਤ ਆ ਜਾਂਦੀ ਹੈ, ਤਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ, ਪੁੱਛ ਲਿਓ। ਤੇ ਦੋਸਤੋ ਬਾਕੀ ਹੋਰ ਸਾਰੀ ਜਾਣਕਾਰੀ ਲੈਣ ਵਾਸਤੇ ਵੀਡੀਓ ਤੁਹਾਡੇ ਲਈ ਆਉਂਦੀਆਂ ਰਹਿਣਗੀਆਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਪੁੱਛ ਸਕਦੇ ਹੋ। ਆਉਣਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਦੋਸਤੋ ਹੋਰ ਸਾਰੇ ਕਿਸਾਨ ਭਰਾਵਾਂ ਨਾਲ ਗੱਲਬਾਤ ਕਰਾਵਾਂਗੇ। ਧੰਨਵਾਦ ਜੀ, ਕਰਿਓ ਵੀਡੀਓ ਸ਼ੇਅਰ। ਧੰਨਵਾਦ।